TVS ਦੇ ਵੱਲੋਂ ਅੱਜ ਆਪਣੀ ਨਵੀਂ TVS JUPITER scooter launch ਕੀਤੀ ਗਈ, ਜੋ ਕਿ ਬੇਹੱਦ ਹੀ ਖਾਸ ਸਟਾਈਲਿਸ਼ ਲੁੱਕ ਅਤੇ ਸਮਾਰਟ ਫੀਚਰ ਦੇ ਨਾਲ ਮਾਰਕੀਟ ਦੇ ਵਿੱਚ ਆਈ ਹੈ, ਜਿਸ ਦੀ ਅੱਜ BAPU GANGA DAS JI TVS showroom railway road ਵਿਖੇ ਲਾਂਚਿੰਗ ਕੀਤੀ ਗਈ। ਜੇ ਸਕੂਟਰ ਦੀ ਫੀਚਰਸ ਦੀ ਗੱਲ ਕਰੀਏ ਤਾਂ ਬਹੁਤ ਹੀ ਖਾਸ ਫੀਚਰਸ ਦੇ ਨਾਲ ਇਹ ਮਾਰਕੀਟ ਦੇ ਵਿੱਚ ਆਈ ਹੈ, ਜੋ ਤੁਹਾਡੇ ਦਿਲ ਨੂੰ ਜ਼ਰੂਰ ਭਾਵੇਗੀ। ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਸ ਦਾ ਲੁੱਕ ਬਹੁਤ ਹੀ ਸਟਾਈਲਿਸ਼ ਹੈ ਤੇ LED light ਦੇਖਣ ਨੂੰ ਕਾਫੀ ਪ੍ਰਭਾਵਿਤ ਕਰਦੀ ਹੈ। ਦੂਜੇ ਪਾਸੇ ਇਸ ਦਾ ਪੈਟਰੋਲ ਟੈਂਕ, ਜੋ ਕਿ 6 ਲੀਟਰ ਦੀ ਕਪੈਸਿਟੀ ਦਾ ਹੈ, ਉਹ ਵੀ ਹੁਣ ਸਾਹਮਣੇ ਵਾਲੇ ਪਾਸੇ ਹੋਵੇਗਾ ਤਾਂ ਨਾਲ ਹੀ ਤੁਹਾਨੂੰ ਮੋਬਾਈਲ ਚਾਰਜਿੰਗ ਦੀ ਸਹੂਲਤ ਵੀ ਮਿਲੇਗੀ। ਇਸ ਦੇ ਨਾਲ ਹੀ ਇਸ ਦੇ ਵਿੱਚ ਪਾਣੀ ਦੀ ਬੋਤਲ ਰੱਖਣ ਦੇ ਲਈ ਵੀ ਖਾਸ ਥਾਂ ਦਿੱਤੀ ਗਈ ਹੈ। ਜੇ ਗੱਲ ਕਰੀਏ ਡਿੱਗੀ ਦੀ ਸਪੇਸ ਦੀ ਤਾਂ ਉਸ ਦੇ ਵਿੱਚ ਤਕਰੀਬਨ ਦੋ ਹੈਲਮਟ ਰੱਖਣ ਜਿੰਨਾ ਸਪੇਸ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਸਮਾਰਟ ਕਨੈਕਟ ਫੀਚਰ ਵੀ ਹੈ ਤੇ ਤੁਸੀਂ ਇਸ ਨੂੰ ਆਪਣੇ ਫੋਨ ਦੇ ਨਾਲ ਕਨੈਕਟ ਕਰਕੇ ਇਸ ਦੇ ਫੀਚਰਸ ਦਾ ਮਜ਼ਾ ਲੈ ਸਕਦੇ ਹੋ। ਇਸ ਦੇ ਰਾਹੀਂ ਤੁਸੀਂ ਨੈਵੀਗੇਸ਼ਨ ਦੇ ਨਾਲ ਆਪਣੀ ਡੈਸਟੀਨੇਸ਼ਨ ਦਾ ਰਸਤਾ ਵੀ ਵੇਖ ਸਕਦੇ ਹੋ। ਸਟਾਈਲਿਸ਼ ਲੁੱਕ ਅਤੇ ਸਟਾਈਲਿਸ਼ ਕਲਰ ਦੇ ਨਾਲ TVS ਦੀ ਨਵੀਂ JUPITER ਸੜਕਾਂ ਦੇ ਉੱਤੇ ਤੁਹਾਡੀ ਸ਼ਾਨ ਦੇ ਵਿੱਚ ਹੋਰ ਵੀ ਵਾਧਾ ਕਰੇਗੀ। ਸੋ ਜਲਦ ਹੀ ਇਸ ਨੂੰ ਖਰੀਦਣ ਦੇ ਲਈ BAPU GANGA DAS JI TVS showroom railway road ਵਿਖੇ ਪਹੁੰਚੋ ਤੇ ਆਪਣੇ ਮਨਪਸੰਦ ਗੱਡੀ ਆਪਣੇ ਘਰ ਲੈ ਜਾਓ ਮਹਿਜ 5999 ਰੁਪਏ ਦੀ ਡਾਊਨ ਪੇਮੈਂਟ ਦੇ ਉੱਤੇ। ਇਸ ਗੱਡੀ ਦਾ ਐਕਸ ਸ਼ੋਰੂਮ ਪ੍ਰਾਈਸ ਤਕਰੀਬਨ 76,000 ਰੁਪਏ ਦੀ ਕੀਮਤ ਦਾ ਰਹੇਗਾ। ਇਸ ਸੰਬੰਧੀ ਹੋਰ ਗੱਲਬਾਤ ਕਰਦਿਆਂ BAPU GANGA DAS JI TVS showroom railway road ਦੇ ਮਾਲਕ ਕਰਨ ਮਹਿਣ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਮੈਂ ਮਹਿਣ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ JUPITER, ਜੋ ਕਿ ਬਹੁਤ ਕਾਮਯਾਬ ਸਕੂਟੀ ਹੈ, ਉਸ ਦਾ ਨਵਾਂ ਮਾਡਲ ਲਾਂਚ ਕੀਤਾ ਹੈ, ਜਿੱਥੇ JUPITER ਨੇ ਇਲਾਕੇ ਵਿੱਚ ਕਾਫੀ ਲੋਕਾਂ ਨੂੰ ਸੁਵਿਧਾ ਦਿੱਤੀ ਹੈ, ਕਿਉਂਕਿ ਬਹੁਤ ਕਾਮਯਾਬ ਸਕੂਟੀ ਹੈ। ਮੈਂ ਖੁਦ JUPITER scooty ਚਲਾਨਾ ਹੈ ਔਰ ਮਹਿਸੂਸ ਕਰਦਾ ਕਿ ਬਹੁਤ ਸਕਸੈਸਫੁਲ ਸਕੂਟੀ ਹੈ ਔਰ ਜਿਹੜਾ ਨਵਾਂ ਮਾਡਲ ਨਵੀਂ ਟੈਕਨੋਲੋਜੀ ਨਾਲ ਡਿਵੈਲਪ ਕਰਕੇ ਬਣਾਇਆ ਹੈ, ਮੈਂ ਉਮੀਦ ਕਰਦਾ ਕਿ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਇਸ ਪਰਿਵਾਰ ਨੇ ਬਹੁਤ ਮਿਹਨਤ ਕਰਕੇ ਤਰੱਕੀ ਕੀਤੀ ਹੈ ਔਰ ਮੈਂ ਪ੍ਰਮਾਤਮਾ ਅੱਗੇ ਬੇਨਤੀ ਕਰਦਾ ਕਿ ਹੋਰ ਤਰੱਕੀਆਂ ਪ੍ਰਮਾਤਮਾ ਬਖਸ਼ੇ ਔਰ ਇਹ ਪਰਿਵਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਤੇ JUPITER ਜਿਹੜੀ ਹੈ ਸਾਡੇ ਕੋਲ ਲਾਂਚ ਹੋਈ ਹੈ। ਸਰ, JUPITER ਜਿਹੜੀ ਹੈ 2013 ਦੇ ਵਿੱਚ ਆਈ ਸੀ ਤੇ 2024 ਦੇ ਵਿੱਚ ਇੱਕ ਪੁਨਰ ਜਨਮ ਹੋ ਗਿਆ, ਇੱਕ ਵਧੀਆ ਹੋਰ ਦੁਬਾਰਾ ਜਨਮ ਹੋ ਗਿਆ ਇੱਕ JUPITER ਦਾ ਵਿੱਚ। ਪਹਿਲੇ 110 ਸੀਸੀ ਇੰਜਨ ਦੇ ਵਿੱਚ ਸੀ, ਅੱਜ 113 ਸੀਸੀ ਇੰਜਨ ਦੇ ਵਿੱਚ ਆਈ ਹੋਈ ਹੈ। JUPITER ਜਿਹੜੀ ਹੈਗੀ ਹੈ, ਜ਼ਿਆਦਾ ਕਾ ਫਾਇਦਾ, ਜ਼ਿਆਦਾ ਕਾ ਫਾਇਦਾ ਦਾ ਮਤਲਬ ਇਹਦੇ ਵਿੱਚ ਤੁਹਾਨੂੰ ਬੂਟ ਸਪੇਸ ਜ਼ਿਆਦਾ ਹੈ ਔਰ ਜਿਹੜਾ ਤੁਹਾਨੂੰ ਅੱਗੇ ਆਪਣਾ ਡਿੱਗੀ ਹੈਗੀ ਹੈ ਇਹਦੀ ਲਗੇਜ, ਉਹ ਬਹੁਤ ਡਬਲ ਹੈਲਮਟ ਤੁਸੀਂ ਰੱਖ ਸਕਦੇ ਹੈ, ਬਹੁਤ ਅੱਛੀ ਇਹਦੀ ਸਪੇਸ ਹੈਗੀ, ਹੋਰ ਸਮਾਨ ਰੱਖ ਸਕਦੇ ਹੈ। ਮੋਬਾਈਲ ਚਾਰਜਰ ਆ ਗਿਆ, ਐਕਸ ਕਨੈਕਟਡ ਤੁਹਾਨੂੰ ਗੱਡੀ ਹੈ, ਤੁਸੀਂ ਬਲੂਟੁੱਥ ਨਾਲ ਮੋਬਾਈਲ ਨਾਲ ਕਨੈਕਟ ਕਰਤੇ, ਕੋਈ ਤੁਹਾਨੂੰ ਕਾਲ ਆਉਂਦੀ ਹੈ, ਉਹ ਤੁਹਾਨੂੰ ਦੱਸ ਸਕਦੇ ਆ, ਸਕਰੀਨ ਦੇ ਉੱਪਰ ਆ ਜਾਏਗਾ, ਨੈਵੀਗੇਸ਼ਨ ਸਿਸਟਮ ਆ ਜਾਏਗਾ।
ਇਹਦਾ ਕਿਆ ਕੋਸਟ ਹੋਏਗੀ ਤੇ ਕਿਆ ਇਹਨਾਂ ਨੂੰ ਕੋਈ ਇਹਦੇ ਆਫਰ ਵੀ?
ਸਰ, ਇਹਦੀ ਕੋਸਟਿੰਗ ਸਟਾਰਟਿੰਗ ਬਿਲਕੁਲ ਬਿਲਕੁਲ ਸਰ, ਇਹਦੀ ਸਰ 76,000 ਦੇ ਲਮਸਮ ਜਿਹੜੀ ਹੈਗੀ ਹੈ ਸ਼ੋਰੂਮ ਕੀਮਤ ਹੋਏਗੀ ਆਪਣਾ, 92 ਔਰ 93 ਦੇ ਕਰੀਬ ਕਰੀਬ ਤੁਹਾਨੂੰ ਔਨ ਰੋਡ ਗੱਡੀ ਮਿਲੇਗੀ ਇਹ। ਔਰ ਗੱਡੀ ਜਿਹੜੀ ਤੁਹਾਨੂੰ ਇਹ ਫਿਲਹਾਲ ਬੁਕਿੰਗ ਤੇ ਮਿਲੇਗੀ, ਨਵਰਾਤਰੇ ਔਰ ਦੀਵਾਲੀ ਦੇ ਤੁਹਾਨੂੰ ਇੱਥੇ ਬੁਕਿੰਗ ਤੇ ਮਿਲੇਗੀ, ਨਾਲ ਤੁਹਾਨੂੰ ਸ਼ਾਰਟ ਕੋਈ ਨਾ ਕੋਈ ਗਿਫਟ ਮਿਲੇਗਾ। ਬਾਕੀ ਜਿਹੜੀ ਸਾਡੀ ਕੋਈ ਵੀ ਜੁਪੀਟਰ ਹੈ, ਆਪਣਾ ਜੁਪੀਟਰ 125 ਹੈ, ਆਪਣੇ ਕੋਲ TVS sport ਹੈ, ਰਾਈਡਰ ਹੈ, ਰੋਨਿਨ ਹੈ, X100 ਹੈ, ਆਪਣੇ ਕੋਲ ਅਪਾਚੇ 160 ਹੈ, ਸਾਰੇ ਜਿੰਨੇ ਵੀ ਪ੍ਰੋਡਕਟ ਹੈ, ਇਹਦੇ ਨਾਲ ਤੁਹਾਨੂੰ ਐਕਸਚੇਂਜ ਦੀ ਆਫਰ ਵੀ ਹੈ। ਕੋਈ ਵੀ ਆਪਣਾ ਪੁਰਾਣਾ ਕਿਸੇ ਵੀ ਕੰਪਨੀ ਦਾ ਵਹੀਕਲ ਲੈ ਕੇ ਆਓ ਤੇ ਨਵਾਂ ਗੱਡੀ ਲੈ ਕੇ ਜਾਓ। ਜਿਹੜੀ ਤੁਹਾਨੂੰ ਇਹਦੇ ਨਾਲ ਆਪਣਾ ਹੈ, ਇਹਦੇ ਨਾਲ ਤੁਹਾਨੂੰ ਨਿਊ ਜੁਪੀਟਰ ਦੇ ਨਾਲ ਪੁਰਾਣੀ ਜੁਪੀਟਰ ਐਕਸਚੇਂਜ ਦੇ ਵਿੱਚ ਮਿਲ ਸਕਦੀ ਹੈ। ਇਹ ਤੁਹਾਨੂੰ ਆਫਰ ਮਿਲ ਜਾਏਗਾ।
TVS Jupiter launch ਹੋਇਆ ਹੈ। ਇਹਦੇ ਵਿੱਚ ਜਿਹੜੇ ਫੀਚਰ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਟਿਊਬਲੈਸ ਟਾਇਰ ਮਿਲ ਜਾਣੇ। ਟਾਇਰ ਸਾਈਜ਼ ਜਿਹੜਾ 12 ਇੰਚ ਟਾਇਰ ਆਏ ਨੇ। ਔਰ ਸਭ ਤੋਂ ਐਕਸਟਰਾ ਇਹ 'ਚ ਜਿਹੜਾ ਹੈਗਾ ਆਪਣਾ ਜਿਹੜਾ ਫਰੰਟ ਔਰ ਬੈਕ ਟਾਇਰ ਹੈ, ਦੋਨੋਂ ਇੱਕੋ ਸਾਈਜ਼ ਦੇ ਹੈ। ਉਹ ਸਿਰਫ TVS ਦੀ ਜੁਪੀਟਰ ਵਿੱਚ ਹੀ ਆਉਂਦੇ ਨੇ। ਉਸ ਤੋਂ ਬਾਅਦ DRL ਤੁਹਾਨੂੰ ਲਾਈਟ ਦਿੱਤੀ ਹੋਈ ਹੈ ਔਰ ਇਹਦੇ ਵਿੱਚ ਇਨਕਲੂਡ ਜਿਹੜੇ ਆ ਤੁਹਾਨੂੰ ਇੰਡੀਕੇਟਰ ਮਿਲਣਗੇ। ਲੈਗ ਸਪੇਸ ਜਿਹੜੀ ਹੈ ਇਹਦੀ ਸਭ ਤੋਂ ਐਕਸਟਰਾ ਜਿਹੜਾ ਇਹਦੇ ਵਿੱਚ ਤੁਹਾਨੂੰ ਫਿਊਲ ਟੈਂਕ ਹੈ ਜਿਹੜਾ ਉਹ ਫਰੰਟ ਵਿੱਚ ਮਿਲਣਗਾ ਜੀ। 6 ਲੀਟਰ ਇਹਦਾ ਫਿਊਲ ਟੈਂਕ ਆ ਜਾਏਗਾ। ਮੋਬਾਈਲ ਚਾਰਜਰ ਜਿਹੜਾ ਤੁਹਾਨੂੰ ਗੱਡੀ ਦੇ ਵਿੱਚ ਇਨਕਲੂਡ ਮਿਲੇਗਾ। ਮੋਬਾਈਲ ਚਾਰਜਰ ਜਿਹੜਾ ਤੁਹਾਨੂੰ ਇਨਕਲੂਡ ਮਿਲੇਗਾ ਗੱਡੀ ਵਿੱਚ ਔਰ ਮੋਬਾਈਲ ਰੱਖਣ ਵਾਸਤੇ ਸਪੇਸ ਔਰ ਪਾਣੀ ਦੀ ਬੋਤਲ ਰੱਖਣ ਵਾਸਤੇ ਸਪੇਸ ਬਹੁਤ ਜ਼ਿਆਦਾ ਦਿੱਤੀ ਹੋਈ ਹੈ। ਡਬਲ ਹੁੱਕ ਲੱਗੀ ਹੋਈ ਸਮਾਨ ਟੰਗਣ ਨੂੰ, ਉੱਪਰ ਵੀ ਔਰ ਨੀਚੇ ਵੀ। ਉਸ ਤੋਂ ਬਾਅਦ ਫਰੰਟ ਤੋਂ ਲੌਕ ਸੈੱਟ ਇਹਦਾ ਜਿਹੜਾ ਆਲ ਇਨ ਵਨ ਹੈ। ਫਰੰਟ ਤੋਂ ਜਿਹੜੀ ਡਿੱਗੀ ਖੁੱਲੇਗੀ, ਉਹ ਫਰੰਟ ਤੋਂ ਹੀ ਜਿਹੜਾ ਇਹ ਤੇਲ ਵਾਲਾ ਖੁੱਲੇਗਾ ਜੀ। ਡਿੱਗੀ ਦੀ ਕਾਫੀ ਅੱਛੀ ਸਪੇਸ ਹੈ, ਜਿਹੜਾ ਕਿ ਡਬਲ ਹੈਲਮਟ ਜਿਹੜਾ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ। ਸਭ ਤੋਂ ਖਾਸ ਜਿਹੜਾ ਫੀਚਰ ਇਹਦੇ ਵਿੱਚ ਦਿੱਤਾ ਹੋਇਆ ਹੈ TVS ਨੇ, smart connect. Smart connect means ਇਹ ਤੁਹਾਡੇ ਫੋਨ ਦੇ ਬਲੂਟੁੱਥ ਨਾਲ ਅਟੈਚ ਹੋ ਜਾਂਦੀ ਹੈ। ਕਿਸੇ ਦਾ ਫੋਨ ਆਏਗਾ, ਮੈਸੇਜ ਆਏਗਾ, ਇਹ ਸਕਰੀਨ ਪਰ ਸ਼ੋਅ ਕਰ ਦੇਗਾ ਜੀ। ਨੈਵੀਗੇਸ਼ਨ ਤੱਕ ਜਿਹੜੀ ਗੱਡੀ ਹੈ ਤੁਹਾਨੂੰ ਸ਼ੋਅ ਕਰੇਗੀ। ਔਰ ਜਿਹੜੀ ਇਹਦੀ ਸਟਾਰਟਿੰਗ ਹੈ, ਬਿਲਕੁਲ ਹੀ ਸਾਇਲੈਂਟ ਹੈ, ਸਾਇਲੈਂਟ ਸਟਾਰਟ ਗੱਡੀ ਹੈ ਜੀ। LED light ਮਿਲ ਜਾਏਗੀ। ਇਹ ਸਾਡਾ ਟੌਪ ਵੇਰੀਐਂਟ ਆ ਜਾਂਦਾ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ, ਇੱਕ ਮੈਟ ਬਲੂ, ਇੱਕ ਆ ਜਾਏਗਾ ਮੈਟ ਕੋਪਰ ਕਲਰ।